ਜ਼ੀਰਕਪੁਰ ਵਿਖੇ ਚੋਰੀਆਂ ਦਾ ਸਿਲਸਿਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ ਹੈ। ਬੀਤੀ ਰਾਤ ਵੀਆਈਪੀ ਰੋਡ ਤੇ ਸਥਿਤ ਇੱਕ ਮਕੈਨਿਕ ਦੀ ਦੁਕਾਨ ਤੇ ਖੜ੍ਹੀ ਕਾਰ ਵਿੱਚੋਂ ਚੋਰ ਇੱਕ ਮਹਿੰਗਾ ਪਾਰਟ ਚੋਰੀ ਕਰਕੇ ਲੈ ਗਏ। ਮਕੈਨਿਕ ਦੇ ਅਨੁਸਾਰ ਉਸ ਪਾਰਟ ਦੀ ਕੀਮਤ ਲਗਭਗ 1.5 ਲੱਖ ਰੁਪਏ ਸੀ।
ਬਾਈ, ਕਿਆ ਨਾਮ ਹੈ ਆਪਣਾ?
ਬਾਈ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕਿਆ ਗੱਲ ਹੋਈ ਆ?
ਭਾਜੀ, ਆਪਾਂ ਨਾ ਰਾਤ ਇਸ ਗੱਡੀ ਨਾਲ ਆਪਣੇ ਕੋਲ ਕੰਮ ਹੋਣ ਨੂੰ ਆਈ ਸੀਗੀ ਡੈਂਟਿੰਗ ਵੈਂਟਿੰਗ ਵਾਸਤੇ ਕਾਰ।
ਹਾਂ ਹਾਂ।
ਕੱਲ ਨਾ ਆਪਾਂ ਇਹਦੀ ਜਿਹੜੀ ਸਾਰੀ ਡੈਂਟਿੰਗ ਡੁੰਟਿੰਗ ਵਗੈਰਾ ਕਰਾਈ ਸੀਗੀ, ਪੱਟੀ ਵਗੈਰਾ, ਜੋ ਬੰਪਰ ਬੰਪਰ ਨਵਾਂ ਪਾਇਆ ਸੀਗਾ ਜੀ। ਤੇ ਰਾਤੀ ਇਸ ਨੂੰ ਇੱਥੇ ਲੌਕ ਲੂਕ ਕਰਕੇ ਗਏ ਆਪਾਂ। ਸਵੇਰੇ ਆਂਦੀ ਜਿੱਦਾਂ ਹੁਣ ਕੰਮ ਕੁੰਮ ਸਟਾਰਟ ਕਰਿਆ ਆਪਾਂ ਨੇ, ਉਹਦੇ ਵਾਸਤੇ ਬੋਨਟ ਬੋਨਟ ਖੋਲ ਕੇ ਦੇਖਿਆ ਤਾਂ ਬੈਟਰੀ ਸਾਨੂੰ ਇਦਾਂ ਪੁੱਟੀ ਮਿਲੀ। ਤੇ ਮੇਨ ਇਸ ਗੱਡੀ ਨੂੰ ਜਿਹੜਾ ਸਟਾਰਟ ਕਰਦਾ ਜੀ ECM, ECM ਇਸ ਗੱਡੀ 'ਚ ਹੈ ਨਹੀਂ ਜੀ।
ECM। ਅੱਛਾ ਜੀ।
ਹਾਂਜੀ, ਇਹ ਕੱਲੇ ਆਪਾਂ ਨੇ ਨਵਾਂ ਬੰਪਰ ਪਾਇਆ ਸੀਗਾ ਜੀ। ਇਹ ਬੰਪਰ ਨਾ ਇੱਥੋਂ ਕਿਸੇ ਨੇ ਪੱਟ ਕੇ ਸਾਈਡ ਤੋਂ ਤਾਰ ਇਹ ਖਿੱਚ ਕੇ ਇਹ ਬੋਨਟ ਇੱਥੋਂ ਤੋਂ ਖੁੱਲਿਆ। ਆ ਤਾਰ ਵੀ ਤੋੜੀ ਹੋਈ ਹੈ ਜੀ। ਆ ਬੰਪਰ ਕੱਲ ਆਪਾਂ ਨੇ ਨਵਾਂ ਪਾਇਆ ਸੀ, ਆ ਨੱਕਾ ਨਾਲੇ ਲੱਗਿਆ, ਤੋੜਿਆ ਪਿਆ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਉਰੇ ਰਾਤ ਨੂੰ ਕੋਈ ਗਸ਼ਤ ਪੁਲਿਸ ਦੀ ਕੋਈ ਜਾਂ ਇਹ ਲਾਈਟਾਂ ਲੂਟਾਂ ਚੱਲਦੀਆਂ ਇਹ?
ECM ਭਾਜੀ, ਕੋਈ ਲਾਈਟ ਲੂਟ ਕੋਈ ਕੁਝ ਨਹੀਂ ਚੱਲ ਰਹੀ। ਪਹਿਲਾਂ ਨੇ ਅਸੀਂ ਕੰਪਲੇਂਟ ਵੀ ਬਥੇਰੀ ਵਾਰੀ ਕਰ ਲਈ ਜੀ, ਕੋਈ ਲਾਈਟ ਨਹੀਂ ਮਿਲਦੀ ਹੈਗੀ ਜੀ, ਕੋਈ ਕੁਝ ਨਹੀਂ ਇੱਥੇ ਚੈੱਕ ਕਰਕੇ ਜਾਂਦਾ ਜੀ।
ਅੱਛਾ, ਕਿੰਨੀ ਕੁ ਦੇਰ ਹੋ ਗਈ ਲਾਈਟਾਂ ਬੰਦ ਹੋਏ ਨੂੰ?
ਭਾਜੀ, ਲਾਈਟਾਂ ਨੂੰ ਘੱਟੋ ਘੱਟ ਹਾਂ 3 ਕੁ ਮਹੀਨੇ।
ਅੱਛਾ।
ਹਾਂਜੀ।
ਕੋਈ ਗਾਰਡ ਨਹੀਂ ਹੁੰਦਾ ਇੱਥੇ, ਸਿਕਿਉਰਿਟੀ ਗਾਰਡ ਵਗੈਰਾ?
ਨਹੀਂ ਭਾਜੀ, ਉਰੇ ਕੋਈ ਸਿਕਿਉਰਿਟੀ ਗਾਰਡ ਨਹੀਂ, ਕਿਉਂਕਿ ਉਰੇ 10 ਕੁ ਦੁਕਾਨਾਂ ਨੇ, ਸਿਕਿਉਰਿਟੀ ਗਾਰਡ ਦਾ ਕਿੱਥੇ ਹੋਊਗਾ ਜੀ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਕੋਈ?
ਭਾਜੀ, ਹੁਣ ਤੱਕ ਤਾਂ ਅਜੇ ਦੇਈ ਨਹੀਂ ਆਪਾਂ ਨੇ, ਤਾਂ ਸਿਰਫ ਮੇਨ ਪਹਿਲਾਂ ਲਾਈਟਾਂ ਲੁੱਟਾਂ ਕਰਕੇ ਫਸਟ ਟਾਈਮ ਹੀ ਹੋਇਆ ਸਾਡੇ ਕੋਲ ਇਹ ਜਿਹੜਾ ਜੋੜਿਆ ਵੀ ਹੋਇਆ, ACM ਚੋਰੀ ਹੋਇਆ ਜੀ।
ਇਹ ਕਿੰਨੇ ਕੁ ਦਾ ਆਉਂਦਾ ਵੀਰ ACM, ਇਹ ਕਿਆ ਰੇਟ ਹੈ?
ਭਾਜੀ, ਇਹ 30,000 ਰੁਪਏ ਦਾ ਜੀ, ਉਹ ਵੀ ਸੈਕਿੰਡ ਹੈਂਡ ਹੈ ਜੀ। ਜੇ ਆਪਾਂ ਨਵਾਂ ਕੰਪਨੀ ਚੋਂ ਖਰੀਦਦੇ ਹਾਂ, 1.5 ਲੱਖ ਰੁਪਏ ਦੀ ਆਈਟਮ ਹੈ ਜੀ, ਜਿਹਦੇ ਕਰਕੇ ਸਾਨੂੰ ਸਾਰਾ ਪਾਰਟ ਚੇਂਜ ਕਰਨਾ ਪੈਣਾ।
ਅੱਛਾ,
ਪਰ ਇਹ ਜਿਹੜਾ ਹੁਣ ਇਹ ਹੋਇਆ, ਉਹਨੂੰ ਬੜੈਲ ਅਸੀਂ ਪਤਾ ਕਰਿਆ ਜੀ ਕਿ 30,000 ਰੁਪਏ ਦਾ ਜੀ।
30,000।
ਹਾਂਜੀ।